ਪ੍ਰੂਵ ਕਿਵੇਂ ਕਰੋਗੇ? ਤੁਸੀਂ ਕਹਿ ਰਹੇ ਹੋ ਕਿ ਪਰਿਵਾਰ ਵੀ ਕਹਿ ਰਿਹਾ ਕਿ ਟੌਰਚਰ ਕੀਤਾ ਜਾ ਰਿਹਾ ਅੰਦਰ ਜਾਂ ਕੀਤਾ ਗਿਆ, ਉਹਨੂੰ ਪ੍ਰੂਵ ਕਿਵੇਂ ਕਰੋਗੇ ਤੁਸੀਂ? ਤੇ ਇਸ ਨੂੰ ਪ੍ਰੂਵ ਕਰਨ ਦੇ ਲਈ ਕੀ ਮੰਗ
ਹਾਂਜੀ, ਬਿਲਕੁਲ, ਮੈਂ ਉੱਥੇ ਹੀ ਆ ਰਿਹਾ ਜੀ। ਪ੍ਰੂਵ ਇਦਾਂ ਆ ਕਿ ਸਾਡੀ ਕੱਲ ਅੱਜ ਮੁਲਾਕਾਤ ਸੀਗੀ, ਮੁਲਾਕਾਤ ਦਾ ਦਿਨ ਸੀਗਾ। ਪਹਿਲਾਂ ਸਾਨੂੰ ਉਹਨਾਂ ਨੇ ਕਿਹਾ ਵੀ ਤੁਹਾਡੀ ਮੁਲਾਕਾਤ ਦਾ ਦਿਨ ਨਹੀਂ ਹੈਗਾ, ਜਦੋਂ ਤੁਹਾਡੀ ਮੁਲਾਕਾਤ ਦਾ ਦਿਨ ਹੋਗਾ ਅਸੀਂ ਤੁਹਾਨੂੰ ਮਿਲਾ ਦਾਂਗੇ। ਜਦ ਇਹ ਦਿਨ ਮੁਲਾਕਾਤ ਦਾ ਆਇਆ ਤੇ ਉਹਨਾਂ ਨੇ ਕਿਹਾ ਕਿ 15 ਦਿਨਾਂ ਲਈ ਅਸੀਂ ਸਨੀ ਦੀ ਮੁਲਾਕਾਤ ਬੰਦ ਕਰ ਦਿੱਤੀ।
ਤੁਸੀਂ ਇਹ ਕਹਿ ਰਹੇ ਹੋ ਕਿ ਉਸ ਟਕਰਾਅ ਦੇ ਦੌਰਾਨ ਸੰਦੀਪ ਸਿੰਘ ਹੋਰਾਂ ਨੂੰ ਇੰਨੀਆਂ ਸੱਟਾਂ ਨਹੀਂ ਵੱਜੀਆਂ ਸੀ ਤੇ ਉਸੇ ਦਾ ਫਾਇਦਾ ਲੈ ਕੇ ਕਿ ਉਸ ਬਾਅਦ ਦੇ ਵਿੱਚ ਕੁੱਟ ਕੇ ਇਹ ਕਹਿ ਦਿੱਤਾ ਜਾਊਗਾ ਕਿ ਇਹ ਉਸੇ ਵੇਲੇ ਦੀਆਂ ਸੱਟਾਂ ਨੇ, ਤੁਹਾਨੂੰ ਇਹ ਵੀ ਲੱਗਦਾ?
ਨਹੀਂ, ਇਹ ਬਿਲਕੁਲ ਹੋ ਸਕਦਾ ਹੈ। ਜੇਲ੍ਹ ਵਿਭਾਗ ਦੁਨੀਆ ਦਾ ਸਭ ਤੋਂ ਖਤਰਨਾਕ ਵਿਭਾਗ ਆ ਤੇ ਇਹ ਲੱਗਦਾ ਲੋਕਾਂ ਨੂੰ ਇਹ ਵੀ ਬਹੁਤ ਚੰਗੇ ਨੇ, ਪਰ ਇਹ ਉੱਤੋਂ ਛਾਂਗਣ ਲੱਗਦੇ ਨੇ ਬੰਦੇ ਨੂੰ, ਬੰਦੇ ਦੀ ਅਣਖ ਖਤਮ ਕਰਦੇ ਆ, ਗੈਰਤ ਖਤਮ ਕਰਦੇ ਆ, ਬੰਦੇ ਨੂੰ ਬੁਜ਼ਦਿਲ ਬਣਾਉਂਦੇ ਆ। ਠੀਕ ਆ, ਸਾਡੇ ਲਈ ਇਹ ਯੂਨੀਵਰਸਿਟੀਆਂ ਸੀਗੀਆਂ, ਅਸੀਂ ਇੱਥੋਂ ਬਹੁਤ ਕੁਝ ਸਿੱਖਿਆ ਆ, ਅਸੀਂ ਹਿਸਟਰੀ ਸਿੱਖੀ ਆ, ਅਸੀਂ ਬਾਣੀ ਸਿੱਖੀ ਇੱਥੋਂ, ਅਸੀਂ ਸਭ ਕੁਝ ਸਿੱਖਿਆ। ਸਾਡਾ ਅੱਜ ਜੇ ਅਸੀਂ ਇਹ ਬੋਲਣ ਜੋਗੇ ਹਾਂ ਤੇ ਜੇਲ੍ਹ ਕਰਕੇ ਆ। ਜੱਜ ਸਾਹਿਬ ਨੂੰ ਜੇ ਅਸੀਂ ਇਹ ਅਪੀਲ ਕੀਤੀ ਆ ਵੀ ਸਾਡੇ ਬੰਦੇ ਦਾ ਮੈਡੀਕਲ ਹੋਣਾ ਚਾਹੀਦਾ ਤੇ ਇੱਕ ਸਾਡੀ ਮੁਲਾਕਾਤ ਹੋਣੀ ਚਾਹੀਦੀ ਆ। ਹੁਣ ਬੰਦੇ ਕਿੱਥੇ ਜਾਣਗੇ? ਕੋਰਟ 'ਚ ਜਾਣਗੇ ਨਾ। ਕੋਰਟ ਕੋਲ ਗਏ ਤੇ ਕੋਰਟ ਨੇ ਕੀ ਕੀਤਾ? ਕੋਰਟ ਨੇ ਕਹਿ ਦਿੱਤਾ ਕਿ ਜਿੱਥੇ ਉਹ ਇਸ ਟਾਈਮ ਬੰਦ ਆ ਉੱਥੇ ਡਾਕਟਰ ਜਾਣਗੇ, ਡਾਕਟਰ ਉਹਨੂੰ ਚੈੱਕ ਕਰਕੇ ਆਉਣਗੇ, ਜੇ ਉਹਨੂੰ ਕੋਈ ਇੰਜਰੀ ਹੋਈ ਉਹ ਆ ਕੇ ਦੱਸਣਗੇ, ਫਿਰ ਅਸੀਂ ਮੈਡੀਕਲ ਕਰਾਵਾਂਗੇ। ਸਮਝੋ ਮੇਰੀ ਗੱਲ।
ਸਾਲ 1992 ਦੇ ਵਿੱਚ ਪੰਜਾਬ ਦੇ ਵਿੱਚ ਚੱਲ ਰਹੇ ਕਾਲੇ ਦੌਰ ਦੇ ਦੌਰਾਨ ਕੁਝ ਪੁਲਿਸ ਇੰਸਪੈਕਟਰਾਂ ਨੇ ਬਾਕੀ ਦੇ ਪੁਲਿਸ ਇੰਸਪੈਕਟਰਾਂ ਦੀ ਤਰੀਕੇ ਹੀ ਫੇਕ ਐਨਕਾਊਂਟਰ ਕੀਤੇ। 32 ਸਾਲ ਸੀਬੀਆਈ ਅਦਾਲਤ ਦੇ ਵਿੱਚ ਉਸ ਦਾ ਮੁਕੱਦਮਾ ਚੱਲਿਆ, ਕੇਸ ਚੱਲਿਆ ਤੇ ਆਖਿਰਕਾਰ 32 ਸਾਲ ਬਾਅਦ ਸੂਬਾ ਸਿੰਘ ਵਰਗੇ ਸਾਬਕਾ ਇੰਸਪੈਕਟਰਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ। ਪਰ ਥੋੜੇ ਦਿਨ ਜੇਲ੍ਹ ਦੇ ਵਿੱਚ ਰਹਿਣ ਤੋਂ ਬਾਅਦ ਜਦੋਂ ਹੀ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਸੂਬਾ ਸਿੰਘ ਜ਼ਮਾਨਤ ਤੇ ਬਾਹਰ ਜਾ ਰਿਹਾ, ਤਾਂ ਇਸੇ ਦਰਮਿਆਨ ਭਾਈ ਸੰਦੀਪ ਸਿੰਘ ਸਨੀ ਦੇ ਕੋਲ ਵੀ ਇਹ ਖਬਰ ਪਹੁੰਚੀ, ਜਿਹੜੀ ਕਿ ਇਸ ਵੇਲੇ ਤੱਕ ਜਾਣਕਾਰੀ ਹੈ। ਤੇ ਇਸ ਤੋਂ ਬਾਅਦ ਸੰਦੀਪ ਸਿੰਘ ਉਰਫ ਸਨੀ ਦੇ ਵੱਲੋਂ ਇਹਨਾਂ ਤਿੰਨਾਂ ਪੁਲਿਸ ਮੁਲਾਜ਼ਮਾਂ ਤੇ ਹਮਲਾ ਕੀਤਾ ਗਿਆ। ਪਰ ਇਸ ਵੇਲੇ ਪਰਿਵਾਰ ਭਾਈ ਸੰਦੀਪ ਸਿੰਘ ਸਨੀ ਦਾ ਤੇ ਸਿੱਖ ਜਥੇਬੰਦੀਆਂ ਤੇ ਸਿੱਖ ਨੁਮਾਇੰਦੇ ਸੰਦੀਪ ਸਿੰਘ ਸਨੀ ਦੇ ਨਾਲ ਚਟਾਨ ਵਾਂਗੂ ਡਟ ਕੇ ਖੜ ਗਏ ਨੇ। ਮੰਗ ਕੀਤੀ ਜਾ ਰਹੀ ਹੈ ਕਿ ਜੇਲ੍ਹ ਦੇ ਵਿੱਚ ਇਸ ਵੇਲੇ ਸੰਦੀਪ ਸਿੰਘ ਸਨੀ ਹੋਰਾਂ ਦੇ ਨਾਲ ਸਭ ਕੁਝ ਠੀਕ ਨਹੀਂ ਹੋ ਰਿਹਾ, ਜਿਸ ਦਾ ਇੱਕ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਪਰਿਵਾਰ ਦੇ ਨਾਲ ਮੁਲਾਕਾਤ ਵੀ ਬੰਦ ਕਰਵਾ ਦਿੱਤੀ ਗਈ ਹੈ। ਦੂਸਰੀ ਮੰਗ ਇਹ ਵੀ ਹੈ ਕਿ ਮੈਡੀਕਲ ਕਿਉਂ ਨਹੀਂ ਕਰਾਇਆ ਗਿਆ। ਬਾਬਾ ਬਖਸ਼ੀਸ਼ ਸਿੰਘ ਸਾਡੇ ਨਾਲ ਨੇ, ਇਸ ਪੂਰੇ ਮਸਲੇ ਤੇ ਪਹਿਲੇ ਦਿਨ ਤੋਂ ਬਾਬਾ ਜੀ ਬਣੇ ਹੋਏ ਨੇ। ਤੇ ਬਾਬਾ ਜੀ, ਸਭ ਤੋਂ ਪਹਿਲਾ ਸਵਾਲ ਤਾਂ ਇਹੀ ਹੈ ਕਿ ਪਰਿਵਾਰ ਦੀ ਜਾਂ ਤੁਹਾਡੀ ਇਹ ਮੁਲਾਕਾਤ ਬੰਦ ਕਿਉਂ ਕਰਾ ਦਿੱਤੀ ਗਈ?
ਅਸਲ 'ਚ ਕੀ ਹੈ ਕਿ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਉਹ ਇਹ ਹੈ ਕਿ ਉਹਨੂੰ ਟੌਰਚਰ ਕੀਤਾ ਗਿਆ ਆ। ਜੇ ਆਪਾਂ ਇਹਨੂੰ ਝਗੜਾ ਮੰਨੀਏ ਤਾਂ ਫਿਰ ਮੈਡੀਕਲ ਦੋਨਾਂ ਦਾ ਹੁੰਦਾ, ਕੇਸ ਵੀ ਰਜਿਸਟਰਡ ਹੋਇਆ ਹੋਊਗਾ, ਪੁਲਿਸ ਉਹਨੂੰ ਰਿਮਾਂਡ ਤੇ ਵੀ ਨਹੀਂ ਲੈ ਕੇ ਆਈ। ਜਦੋਂ ਵੀ ਕੋਈ ਮਤਲਬ ਕਿ ਇਦਾਂ ਦੀ ਜੇਲ੍ਹ 'ਚ ਲੜਾਈ ਹੁੰਦੀ ਹੈ ਤਾਂ ਪੁਲਿਸ ਉਹਨਾਂ ਨੂੰ ਰਿਮਾਂਡ ਤੇ ਲੈ ਕੇ ਆਉਂਦੀ ਹੈ, ਸਿਵਲ ਲਾਈਨ ਥਾਣਾ ਪੈਂਦਾ ਜੇਲ੍ਹ ਨੂੰ। ਇਹ 'ਚ ਕੀ ਹੋਇਆ ਕਿ ਪਹਿਲੇ ਦਿਨ ਪਰਿਵਾਰ ਦੇ ਕਹਿਣ ਦੇ ਉੱਤੇ ਆਪਾਂ ਸੁਪਰਡੈਂਟ ਨੂੰ ਮਿਲੇ ਜਾ ਕੇ, ਜੇਲ੍ਹ ਅਧਿਕਾਰੀਆਂ ਨੂੰ, ਉਹਦੇ 'ਚ ਸੁਪਰਡੈਂਟ ਲਾ ਲਓ, ਡਿਪਟੀ ਸੁਪਰਡੈਂਟ, ਜੋ ਵੀ ਆ। ਉਸ ਪ੍ਰਸ਼ਾਸਨ ਨੂੰ ਜਦੋਂ ਪੁੱਛਿਆ ਗਿਆ ਕਿ ਸੰਦੀਪ ਸਿੰਘ ਸਨੀ ਦੇ ਕੀ ਹਾਲਾਤ ਨੇ, ਤੇ ਉਹਨਾਂ ਨੇ ਕਿਹਾ ਵੀ ਉਹ ਬਿਲਕੁਲ ਠੀਕ ਆ, ਉਹਨੂੰ ਕਿਸੇ ਨੇ ਕੁਝ ਨਹੀਂ ਕਿਹਾ ਹੈਗਾ। ਤੇ ਉਹਨਾਂ ਸਾਨੂੰ ਭਰੋਸੇ 'ਚ ਲਿਆ ਤੇ ਮੈਂ ਆ ਕੇ ਪਰਿਵਾਰ ਨੂੰ ਇਦਾਂ ਹੀ ਭਰੋਸੇ 'ਚ ਲਿਆ, ਮੈਂ ਕਿਹਾ ਜੀ ਉਹ ਠੀਕ ਠਾਕ ਆ। ਤੇ ਪਰਿਵਾਰ ਨੇ ਵੀ ਮਤਲਬ ਇਹ ਗੱਲ ਜਿਹੜੀ ਆ ਕਰ ਲਈ, ਮੇਰੇ ਤੇ ਵੀ ਭਰੋਸਾ ਕੀਤਾ। ਪਰ ਬਿਲਕੁਲ ਥੋੜ੍ਹੇ ਚਿਰ ਬਾਅਦ ਕਿਸੇ ਗੱਲ ਦਾ ਜਦੋਂ ਪਤਾ ਲੱਗਾ ਸਾਨੂੰ ਕਿ ਉਹਨੂੰ ਬਹੁਤ ਜ਼ਿਆਦਾ ਟੌਰਚਰ ਕੀਤਾ ਗਿਆ, ਤੇ ਇਹ ਗੱਲ ਦਾ ਮੈਨੂੰ ਵੀ ਰੋਸ ਆ ਕਿ ਜਦੋਂ ਵੀ ਆਪਾਂ ਕੋਈ ਨੁਮਾਇੰਦਾ ਕਿਸੇ ਵੱਲੋਂ ਜਾਂਦਾ ਆ, ਉਹਨੂੰ ਜਦੋਂ ਝੂਠ ਬੋਲਿਆ ਜਾਂਦਾ ਤੇ ਉਹਦਾ ਰਿਐਕਸ਼ਨ ਬਹੁਤ ਮਾੜਾ ਹੁੰਦਾ। ਹੁਣ ਸਾਡੇ ਵੱਲੋਂ ਜਿਹੜਾ ਉਹਨਾਂ ਨੇ ਕਿਹਾ ਇੱਕ ਐਕਸ਼ਨ ਹੋ ਗਿਆ ਜੇਲ੍ਹ ਦੇ ਵਿੱਚ।
ਪਰ ਇਹ ਤੁਸੀਂ ਪ੍ਰੂਵ ਕਿਵੇਂ ਕਰੋਗੇ? ਕਿ ਇੱਥੇ ਸਵਾਲ ਬਣ ਜਾਊਗਾ ਹੁਣ ਕਿ ਪ੍ਰੂਵ ਕਿਵੇਂ ਕਰੋਗੇ? ਤੁਸੀਂ ਕਹਿ ਰਹੇ ਹੋ ਕਿ ਪਰਿਵਾਰ ਵੀ ਕਹਿ ਰਿਹਾ ਕਿ ਟੌਰਚਰ ਕੀਤਾ ਜਾ ਰਿਹਾ ਅੰਦਰ ਜਾਂ ਕੀਤਾ ਗਿਆ, ਉਹਨੂੰ ਪ੍ਰੂਵ ਕਿਵੇਂ ਕਰੋਗੇ ਤੁਸੀਂ? ਤੇ ਇਸ ਨੂੰ ਪ੍ਰੂਵ ਕਰਨ ਦੇ ਲਈ ਕੀ ਮੰਗ ਹੋਊ ਤੁਹਾਡੀ?
ਹਾਂਜੀ, ਬਿਲਕੁਲ, ਮੈਂ ਉੱਥੇ ਹੀ ਆ ਰਿਹਾ ਜੀ। ਪ੍ਰੂਵ ਇਦਾਂ ਆ ਕਿ ਸਾਡੀ ਕੱਲ ਅੱਜ ਮੁਲਾਕਾਤ ਸੀਗੀ, ਮੁਲਾਕਾਤ ਦਾ ਦਿਨ ਸੀਗਾ। ਪਹਿਲਾਂ ਸਾਨੂੰ ਉਹਨਾਂ ਨੇ ਕਿਹਾ ਵੀ ਤੁਹਾਡੀ ਮੁਲਾਕਾਤ ਦਾ ਦਿਨ ਨਹੀਂ ਹੈਗਾ, ਜਦੋਂ ਤੁਹਾਡੀ ਮੁਲਾਕਾਤ ਦਾ ਦਿਨ ਹੋਊਗਾ ਅਸੀਂ ਤੁਹਾਨੂੰ ਮਿਲਾ ਦਾਂਗੇ। ਜਦ ਇਹ ਦਿਨ ਮੁਲਾਕਾਤ ਦਾ ਆਇਆ ਤੇ ਉਹਨਾਂ ਨੇ ਕਿਹਾ ਕਿ 15 ਦਿਨਾਂ ਲਈ ਅਸੀਂ ਸਨੀ ਦੀ ਮੁਲਾਕਾਤ ਬੰਦ ਕਰ ਦਿੱਤੀ ਆ। ਜੇਲ੍ਹ ਅਥਾਰਟੀ ਕੋਲ ਪਾਵਰ ਹੁੰਦੀ ਹੈ ਮੁਲਾਕਾਤ ਬੰਦ ਕਰਨ ਦੀ, ਪਰ ਜਦੋਂ ਇਹੋ ਜਿਹੇ ਹਾਲਾਤ ਹੋ ਜਾਣ, ਜਦੋਂ ਆਪਾਂ ਨੂੰ ਪਤਾ ਲੱਗ ਜੇ ਵੀ ਉਹਨੂੰ ਇੰਜਰੀ ਆ, ਉਹਦੇ ਪੈਰ ਤੇ ਬਹੁਤ ਸੱਟ ਲੱਗੀ ਆ, ਉਹਦੇ ਸਿਰ 'ਚ ਵੀ ਇਹਨਾਂ ਨੇ ਠੁੱਡੇ ਮਾਰੇ ਆ, ਇਹੋ ਜਿਹੀ ਕੋਈ ਪੋਜੀਸ਼ਨ ਜਿਹੜੀ ਸਾਨੂੰ ਪਤਾ ਲੱਗਾ ਆ, ਕਿਉਂਕਿ ਅਸੀਂ ਇੱਥੇ ਲੋਕਲ ਆ ਤੇ ਜੇਲ੍ਹ ਸਾਡੇ ਲੋਕਲ ਬੰਦਿਆਂ ਦੀ ਭਰੀ ਹੋਈ ਆ ਤੇ ਮੁਲਾਜ਼ਮ ਵੀ ਸਾਡੇ ਲੋਕਲ ਹੀ ਨੇ, ਅੱਧੇ ਰਿਸ਼ਤੇਦਾਰ ਵੀ ਨੇ। ਇਹ ਜੇਲ੍ਹ ਚੋਂ ਸਾਨੂੰ ਖਬਰ ਲੈਣੀ ਔਖੀ ਨਹੀਂ ਹੈਗੀ।
ਮਤਲਬ ਇਹ ਤੁਹਾਨੂੰ ਇਹ ਲੱਗਦਾ ਕਿ ਜਿਹੜਾ ਪਹਿਲਾ ਜੋ 10 ਤਰੀਕ ਨੂੰ ਹੋਇਆ, ਉਹ 'ਚ ਤਾਂ ਕੀ ਸੰਦੀਪ ਸਿੰਘ ਹੋਰਾਂ ਦੇ ਵੱਲੋਂ ਉਹ ਸੂਬਾ ਤੇ ਇੰਦਰਜੀਤ ਜਾਂ ਗੁਰਬਚਨ ਸਿੰਘ ਜਿਹੜੇ ਸਾਬਕਾ ਪੁਲਿਸ ਮੁਲਾਜ਼ਮ, ਉਹਨਾਂ ਦੇ ਨਾਲ ਜੋ ਵੀ ਹੱਥੋਂ ਪਾਈ ਹੋਈ ਹੈ ਨਾ, ਤੁਸੀਂ ਇਹ ਕਹਿ ਰਹੇ ਹੋ ਕਿ ਉਸ ਟਕਰਾਅ ਦੇ ਦੌਰਾਨ ਸੰਦੀਪ ਸਿੰਘ ਹੋਰਾਂ ਨੂੰ ਇੰਨੀਆਂ ਸੱਟਾਂ ਨਹੀਂ ਵੱਜੀਆਂ ਸੀ ਤੇ ਉਸੇ ਦਾ ਫਾਇਦਾ ਲੈ ਕੇ ਕਿ ਉਸ ਬਾਅਦ ਦੇ ਵਿੱਚ ਕੁੱਟ ਕੇ ਇਹ ਕਹਿ ਦਿੱਤਾ ਜਾਊਗਾ ਕਿ ਇਹ ਉਸੇ ਵੇਲੇ ਦੀਆਂ ਸੱਟਾਂ ਨੇ, ਤੁਹਾਨੂੰ ਇਹ ਵੀ ਲੱਗਦਾ?
ਨਹੀਂ, ਇਹ ਬਿਲਕੁਲ ਹੋ ਸਕਦਾ ਆ। ਇਹ ਜੇਲ੍ਹ ਜਿਹੜਾ ਜੇਲ੍ਹ ਹੈ ਨਾ, ਜੇਲ੍ਹ ਵਿਭਾਗ ਆ ਜਿਹੜਾ, ਮੈਂ ਤੁਹਾਨੂੰ ਦੱਸਦਾ, ਇੱਕ ਨਾਵਲ ਆ, ਤੁਸੀਂ ਸੁਣਿਆ ਵੀ ਹੋਊਗਾ ਤੇ ਪੜ੍ਹਿਆ ਵੀ ਸ਼ਾਇਦ ਹੋਊ, ਮਾਂ, ਮੈਕਸਿਮ ਗੋਰਕੀ ਦਾ। ਬਹੁਤ ਲੋਕਾਂ ਨੂੰ ਤੇ ਮੈਕਸਿਮ ਗੋਰਕੀ ਦਾ ਨਹੀਂ ਪਤਾ ਵੀ ਕੌਣ ਹੈ ਨਾ। ਉਹਦਾ ਨਾਵਲ ਉਹ ਜੇਲ੍ਹ ਤੇ ਹੀ ਆ ਲਗਭਗ। ਤੇ ਉਹ ਆਪਣੇ ਬੇਟੇ ਨੂੰ ਜਾ ਕੇ ਕਹਿੰਦੀ ਹੈ ਵੀ ਜੇਲਰ ਬਹੁਤ ਵਧੀਆ ਬੰਦਾ ਆ, ਵੀ ਬਹੁਤ ਮੈਨੂੰ ਹੱਸ ਕੇ ਮਿਲਿਆ। ਤੇ ਉਹਨੇ ਕਿਹਾ, ਮਾਂ, ਜਿੱਦਣ ਮੈਨੂੰ ਫਾਂਸੀ ਤੇ ਟੰਗ ਕੇ ਤੈਨੂੰ ਇਹ ਮੇਰੀ ਲਾਸ਼ ਦੇਣਗੇ, ਤੈਨੂੰ ਉਦਣ ਵੀ ਇਦਾਂ ਹੀ ਮਿਲੂਗਾ। ਸਮਝੋ ਮੇਰੀ ਗੱਲ, ਜੇਲ੍ਹ ਇਦਾਂ ਦੀ ਆ। ਜੇਲ੍ਹ ਬੰਦੇ ਨੂੰ ਜਿਹੜਾ ਦਰਖਤ ਆਪਾਂ ਪੱਟਦੇ ਹਾਂ, ਜੜ੍ਹ ਤੋਂ ਪੱਟਦੇ ਹਾਂ, ਤੇ ਉਹ ਇੱਕੋ ਵਾਰੀ ਪੱਟਿਆ ਜਾਂਦਾ। ਇਹ ਉੱਪਰਲੇ ਪਾਸਿਓਂ ਥੱਲੇ ਨੂੰ ਆਉਂਦੇ ਨੇ, ਠੀਕ ਹੈ ਜੀ। ਜੇਲ੍ਹ ਵਿਭਾਗ ਦੁਨੀਆ ਦਾ ਸਭ ਤੋਂ ਖਤਰਨਾਕ ਵਿਭਾਗ ਆ ਤੇ ਇਹ ਲੱਗਦਾ ਲੋਕਾਂ ਨੂੰ ਇਹ ਆ ਵੀ ਬਹੁਤ ਚੰਗੇ ਨੇ, ਪਰ ਇਹ ਉੱਤੋਂ ਛਾਂਗਣ ਲੱਗਦੇ ਨੇ ਬੰਦੇ ਨੂੰ, ਬੰਦੇ ਦੀ ਅਣਖ ਖਤਮ ਕਰਦੇ ਆ, ਗੈਰਤ ਖਤਮ ਕਰਦੇ ਆ, ਬੰਦੇ ਨੂੰ ਬੁਜ਼ਦਿਲ ਬਣਾਉਂਦੇ ਆ, ਠੀਕ ਆ। ਪਰ ਜਿਹੜੇ ਸੂਰਮੇ ਨੇ ਉਹਨਾਂ ਲਈ ਇਹ ਯੂਨੀਵਰਸਿਟੀ ਹੁੰਦੀ ਆ। ਸਾਡੇ ਲਈ ਇਹ ਯੂਨੀਵਰਸਿਟੀਆਂ ਸੀਗੀਆਂ। ਅਸੀਂ ਇੱਥੋਂ ਬਹੁਤ ਕੁਝ ਸਿੱਖਿਆ ਆ, ਅਸੀਂ ਹਿਸਟਰੀ ਸਿੱਖੀ ਆ, ਅਸੀਂ ਬਾਣੀ ਸਿੱਖੀ ਇੱਥੋਂ, ਅਸੀਂ ਸਭ ਕੁਝ ਸਿੱਖਿਆ। ਸਾਡਾ ਅੱਜ ਜੇ ਅਸੀਂ ਇਹ ਬੋਲਣ ਜੋਗੇ ਹਾਂ ਤੇ ਜੇਲ੍ਹ ਕਰਕੇ ਆ। ਅਸੀਂ ਉਸ ਜੇਲ੍ਹ ਨੂੰ ਇਸ ਤਰ੍ਹਾਂ ਨਹੀਂ ਲਿਆ ਵੀ ਇਹ ਇੱਥੇ ਕੈਦੀ ਆ, ਅਸੀਂ ਲਿਆ ਕਿ ਸਾਡਾ ਪੀਰੀਅਡ, ਅਸੀਂ ਪੜ੍ਹ ਰਹੇ ਹਾਂ ਇੱਥੇ।
ਠੀਕ ਹੈ।
ਅਸੀਂ ਯੂਨੀਵਰਸਿਟੀ ਆ। ਮੈਂ ਇੱਕ ਮਿੰਟ ਸਿਰਫ ਤੁਹਾਨੂੰ, ਸੁਣੋ।
ਜੀ।
ਤੇ ਇਹ ਜੇਲ੍ਹ ਜਿਹੜੀ ਆ, ਇਹਨਾਂ ਨੇ ਕੀ ਕਰਨਾ ਹੁਣ ਕਿ ਇਹ 5-7 ਦਿਨ ਤੇ ਐਵੇਂ ਹੀ ਲੰਘਾ ਦੇਣਗੇ, ਕੋਈ ਮੈਡੀਕਲ ਨਹੀਂ ਕਰਾਉਣਾ, ਕੋਈ ਕੁਝ ਨਹੀਂ ਕਰਾਉਣਾ। ਕੋਰਟ ਜਿਹੜੀ ਆ, ਲੋਕਲ ਕੋਰਟ ਆ। ਮੈਂ ਹੁਣ ਇਹ ਦੇਖੋ, ਆਪਾਂ ਜਦੋਂ ਕਾਨੂੰਨ ਨੂੰ ਸਵਾਲ ਕਰਦੇ ਆ, ਜੱਜ ਸਾਹਿਬ ਨੂੰ ਜੇ ਅਸੀਂ ਇਹ ਅਪੀਲ ਕੀਤੀ ਆ ਵੀ ਸਾਡੇ ਬੰਦੇ ਦਾ ਮੈਡੀਕਲ ਹੋਣਾ ਚਾਹੀਦਾ ਤੇ ਇੱਕ ਸਾਡੀ ਮੁਲਾਕਾਤ ਹੋਣੀ ਚਾਹੀਦੀ ਆ। ਹੁਣ ਬੰਦੇ ਕਿੱਥੇ ਜਾਣਗੇ? ਕੋਰਟ 'ਚ ਜਾਣਗੇ ਨਾ। ਕੋਰਟ ਕੋਲ ਗਏ ਤੇ ਕੋਰਟ ਨੇ ਕੀ ਕੀਤਾ? ਕੋਰਟ ਨੇ ਕਹਿ ਦਿੱਤਾ ਕਿ ਜਿੱਥੇ ਉਹ ਇਸ ਟਾਈਮ ਬੰਦ ਆ, ਉੱਥੇ ਡਾਕਟਰ ਜਾਣਗੇ, ਡਾਕਟਰ ਉਹਨੂੰ ਚੈੱਕ ਕਰਕੇ ਆਉਣਗੇ, ਜੇ ਉਹਨੂੰ ਕੋਈ ਇੰਜਰੀ ਹੋਈ ਉਹ ਆ ਕੇ ਦੱਸਣਗੇ, ਫਿਰ ਅਸੀਂ ਮੈਡੀਕਲ ਕਰਾਵਾਂਗੇ। ਸਮਝੋ ਮੇਰੀ ਗੱਲ। ਉਹਦੀ ਵੀ ਤਰੀਕ ਉਹਨਾਂ ਨੇ 16 ਪਾਈ ਆ, ਸਮਝੋ।
ਠੀਕ ਹੈ।
10 ਤੋਂ 16, 6 ਦਿਨ ਹੋ ਗਏ। ਉਹ ਆ ਕੇ ਸ਼ਾਮ ਨੂੰ ਸਾਨੂੰ ਦੱਸਣਗੇ। ਮੰਨ ਲਓ ਸ਼ਾਮ ਨੂੰ ਸਾਨੂੰ ਦੱਸਣ ਹੀ ਨਾ ਵੀ ਲੇਟ ਹੋ ਗਏ ਨੇ ਜੀ, ਸਵੇਰੇ ਦੱਸਣਗੇ, 17 ਨੂੰ ਦੱਸਣਗੇ ਜੀ। 17 ਨੂੰ ਤੁਸੀਂ ਇਹ ਹਿਸਾਬ ਲਾ ਲਓ ਵੀ 7 ਦਿਨ ਹੋ ਗਏ। 7 ਦਿਨਾਂ ਦੇ ਵਿੱਚ ਬੰਦੇ ਦੀਆਂ ਕਾਫੀ ਸੱਟਾਂ ਠੀਕ ਹੋ ਜਾਂਦੀਆਂ। ਇਹ ਮੇਰੀ ਗੱਲ। ਫਿਰ ਉਹਨਾਂ ਨੇ 15 ਦਿਨ ਮੁਲਾਕਾਤ ਜਿਹੜੀ ਬੰਦ ਕੀਤੀ ਆ ਵੀ ਪਰਿਵਾਰ ਨੂੰ 15 ਦਿਨ ਦਿਸਣ ਹੀ ਨਹੀਂ ਦੇਣਾ, ਓਨੇ 'ਚ ਉਹਨੂੰ ਠੀਕ ਹੋ ਜਾਊਗਾ। ਜੇ ਉਹ ਕਹੇਗਾ ਵੀ ਨਹੀਂ, ਉਹ ਪ੍ਰੈਸ਼ਰ ਵੀ ਪਾਉਂਦੇ ਆ।
ਮਤਲਬ ਇਹੀ ਤੁਹਾਨੂੰ ਲੱਗਦਾ ਕਿ ਜਿਹੜੀ ਮੁਲਾਕਾਤ ਬੰਦ ਕੀਤੀ ਹੈ ਕਿ ਸੱਟਾਂ ਹੀ ਇੰਨੀਆਂ ਮਾਰੀਆਂ?
ਜੇਲ੍ਹ ਪ੍ਰੈਸ਼ਰ ਪਾਉਂਦੀ ਆ। ਜੇਲ੍ਹ ਇਹ ਵੀ ਕਹਿੰਦੀ ਆ ਵੀ ਇਹ ਸਾਈਨ ਕਰ ਦੇ ਵੀ ਤੈਨੂੰ ਕਿਸੇ ਨੇ ਕੁਝ ਨਹੀਂ ਕਿਹਾ ਹੈਗਾ।
ਅੱਛਾ।
ਬਿਲਕੁਲ, ਬਹੁਤ ਪ੍ਰੈਸ਼ਰ, ਜੇਲ੍ਹ ਇਦਾਂ ਕਰ ਸਕਦੀ ਆ, ਜੇਲ੍ਹ ਇਦਾਂ ਕਰ ਸਕਦੀ ਆ। ਸੋ ਸਾਨੂੰ ਇਹ ਖਦਸ਼ਾ ਕਿ ਸਾਡੇ ਬੰਦੇ ਨੂੰ ਟੌਰਚਰ ਕੀਤਾ ਗਿਆ। ਜੇਲ੍ਹ ਟੌਰਚਰ ਕਰਦੀ ਆ, ਜੇਲ੍ਹ ਲੱਤਾਂ ਬਾਹਾਂ ਤੋੜ ਦਿੰਦੀ ਹੈ, ਸਿਰ ਪਾੜ ਦਿੰਦੀ ਹੈ ਡਾਂਗਾਂ ਮਾਰ ਮਾਰ ਕੇ। ਜੇਲ੍ਹ ਦੀ ਕੁੱਟ ਸਭ ਤੋਂ ਭੈੜੀ ਕੁੱਟ ਆ ਦੁਨੀਆ ਦੀ, ਠੀਕ ਹੈ ਜੀ। ਔਰ ਸਾਨੂੰ ਇਹ ਖਦਸ਼ਾ ਹੈ ਕਿ ਜਿਹੜੇ ਇਹ ਬੰਦੇ ਸੀਗੇ ਜਿਨ੍ਹਾਂ ਦੀ ਆਪਾਂ ਗੱਲ ਕਰ ਰਹੇ ਹਾਂ, ਹੁਣ ਆਪਾਂ ਉਸ ਗੱਲ ਤੇ ਆਵਾਂਗੇ।
ਜੀ।
ਇਹ ਸਟੇਟ ਦੇ ਉਹ ਸਭ ਤੋਂ ਲਾਡਲੇ ਪੁੱਤਰ ਸੀ, ਜਿਨ੍ਹਾਂ ਨੂੰ ਕਿਹਾ ਜਾਂਦਾ ਲਾਡਲੇ ਪੁੱਤਰ। ਇਹਨਾਂ ਦੇ ਇੱਕ ਗੱਡੀ ਸੀਆਰਪੀ ਦੀ ਅੱਗੇ, ਇੱਕ ਪਿੱਛੇ ਚੱਲਦੀ ਹੁੰਦੀ, ਵਿੱਚ ਜਿਪਸੀ। ਇਹ ਉਹ ਬੰਦੇ ਨੇ ਤੇ ਅਸੀਂ ਉਹ ਦੌਰ ਵੇਖਿਆ, ਇੱਕ ਪੀੜ੍ਹੀ ਸਾਡੀ ਇਹਨਾਂ ਨੇ ਖਤਮ ਕਰਤੀ ਆ, ਠੀਕ ਹੈ ਜੀ। ਅੱਜ ਵੇਖੋ, ਅਸੀਂ ਤਾਂ ਕਿਸੇ ਦੇ ਮਰੇ ਤੇ ਨਾ ਖੁਸ਼ੀ ਕਰੀਏ, ਨਾ ਅਸੀਂ ਜੰਮੇ ਤੇ ਗਮ ਕਿਸੇ ਦੇ ਮਰੇ ਤੇ ਕਰੀਏ। ਸਾਨੂੰ ਸਭ ਕੁਝ ਇੱਕੋ ਜਿਹਾ ਆ, ਪਰ ਇਹ ਜ਼ਰੂਰ ਅਸੀਂ ਮੰਨਦੇ ਹਾਂ ਕਿ ਉਸ ਵਾਹਿਗੁਰੂ ਨੇ ਨਿਆਂ ਬਹੁਤ ਕੀਤਾ ਹੈ ਵੱਡਾ। ਉਸ ਨਿਆਂ ਦੀ ਜਿਹੜੀ ਉਸ ਨਿਆਂ ਦੀ ਕਿਤਾਬ ਸੀਗੀ, ਉਹ ਸਨੀ ਦੇ ਹੱਥ 'ਚ ਦਿੱਤੀ ਆ ਅਕਾਲ ਪੁਰਖ ਨੇ। ਇਹ ਸਾਨੂੰ ਇਸ ਗੱਲ ਦਾ ਮਾਣ ਆ ਤਾਂ ਉਹ ਸਦਾ ਹੀ ਰਹੂਗਾ। ਠੀਕ ਹੈ ਜੀ। ਵੇਖੋ, ਉਹਨਾਂ ਦਾ ਜਿਹੜਾ ਪਰਿਵਾਰ ਆ, ਉਹਨੇ
ਤੁਸੀਂ ਇਹਨੂੰ ਫਿਰ ਇੱਕ ਪੰਥਕ ਕਾਰਜ ਹੀ ਮੰਨ ਰਹੇ ਹੋ?
ਬਿਲਕੁਲ ਮੰਨ ਰਹੇ ਹਾਂ ਜੀ, 100% ਮੰਨ ਰਹੇ ਹਾਂ ਕਿ ਜਿਹੜੇ ਕਾਰਜ ਸਾਡੇ ਤੋਂ ਨਹੀਂ ਹੋਏ ਉਹ। ਅੱਛਾ, ਦੂਜੀ ਗੱਲ, ਸਾਡੇ ਵੱਲੋਂ ਤਾਂ ਨਹੀਂ ਇਹ ਅਪੀਲ ਹੋਈ ਵੀ ਸਨੀ ਨੂੰ ਉਹਨਾਂ ਦੇ ਨਾਲ ਬੰਦ ਕਰੋ। ਜੇਲ੍ਹ ਨੇ ਬੰਦ ਕੀਤਾ ਨਾ, ਤੇ ਜੇਲ੍ਹ ਨੂੰ ਇਹ ਗੱਲ ਦਾ ਪਤਾ ਆ ਵੀ ਸਾਡੀ ਉਹਨਾਂ ਨਾਲ ਨਹੀਂ ਬਣਦੀ ਹੈਗੀ, ਜਿਨ੍ਹਾਂ ਨੇ ਸਾਡੇ ਬੱਚੇ ਮਾਰੇ ਆ ਉਹਨਾਂ ਨਾਲ ਸਾਡੀ ਨਹੀਂ ਬਣਦੀ। ਜਦੋਂ ਪਤਾ ਹੈ ਦੁਸ਼ਮਣੀ ਆ, ਫਿਰ ਤੁਸੀਂ ਉਹਨਾਂ ਕੋਲ ਕਿਉਂ ਬੰਦ ਕਰਦੇ ਹੋ? ਕਦੀ ਤਾਂ ਬੰਦੇ ਨੂੰ ਗੁੱਸਾ ਆ ਹੀ ਜਾਂਦਾ ਵੀ ਸਾਡੇ ਬਿਲਕੁਲ ਵਰਤੀ ਹੈ ਜੀ।
ਕਲਾ ਵਰਤੀ ਪਰਮਾਤਮਾ ਦੀ।
ਮੈਨੂੰ ਇਸ ਗੱਲ ਦਾ ਮਾਣ ਆ ਔਰ ਸਦਾ ਰਹੂਗਾ ਤੇ ਮੈਂ ਉਹਦੇ ਨਾਲ ਖੜਾਂਗਾ ਐਂਡ ਤੱਕ, ਜਿੱਥੋਂ ਤੱਕ ਖੜਿਆ ਗਿਆ। ਔਰ ਇੱਕ ਗੱਲ ਤੁਹਾਨੂੰ ਹੋਰ ਦੱਸਾਂ, ਅਜੇ ਸਾਡਾ ਜਿਹੜਾ ਰੂਪ ਹੈ ਨਾ, ਉਹ ਪਟਿਆਲਾ ਜੇਲ੍ਹ ਨੇ ਵੇਖਿਆ ਨਹੀਂ ਬਿਲਕੁਲ ਹੀ, ਤੇ ਔਰ ਇਹ ਸਾਨੂੰ ਅਜਮਾਉਣਾ ਚਾਹੁੰਦੇ ਨੇ। ਠੀਕ ਹੈ ਜੀ। ਤੇ ਅਸੀਂ ਇਹ ਵਾਹਣੀ ਨਾਲ ਇਹਨਾਂ ਨੂੰ ਪਾਇਆ, ਤੁਸੀਂ ਵੇਖੋ ਸਹੀ ਜਰਾ ਝੱਟ। ਕੱਲ੍ਹ ਨੂੰ ਅਸੀਂ ਇੱਥੇ ਪੰਥ ਦੀ ਮੀਟਿੰਗ ਸੱਦੀ ਆ।
11 ਤਰੀਕ ਨੂੰ, 11 ਸਤੰਬਰ।
ਹਾਂਜੀ, 11
ਸਤੰਬਰ। 14, 14 ਸਤੰਬਰ।
ਕੱਲ੍ਹ ਨੂੰ 14 ਤਰੀਕ ਨੂੰ, ਐਤਵਾਰ ਆ ਕੱਲ੍ਹ ਨੂੰ ਸ਼ਾਇਦ।
ਜੀ।
ਐਤਵਾਰ ਕੱਲ੍ਹ ਨੂੰ ਗੁਰਦੁਆਰਾ ਦੁਖਨਿਵਾਰਨ ਸਾਹਿਬ ਪਟਿਆਲੇ ਮੀਟਿੰਗ ਸੱਦੀ ਆ ਸਿੱਖ ਨੁਮਾਇੰਦਿਆਂ ਦੀ। ਅਸੀਂ ਗੁਰਮਤਾ ਕਰਕੇ ਫੈਸਲਾ ਲਵਾਂਗੇ। ਜਿਹੜਾ ਵੀ ਫੈਸਲਾ ਲਿਆ ਜਾਊਗਾ, ਉਹ 'ਤੇ ਅਸੀਂ ਪੂਰੇ ਉਤਰਾਂਗੇ, ਚਾਹੇ ਸਾਨੂੰ ਉਹਦੇ ਲਈ ਕੁਝ ਵੀ ਕਰਨਾ ਪਏ। ਅਸੀਂ ਆਪਣੇ ਬੰਦੇ ਨੂੰ ਇੱਕ ਵਾਰੀ ਵੇਖਣਾ ਆ ਵੀ ਸਾਡੇ ਬੰਦੇ ਦੇ ਹਾਲਾਤ ਕੀ ਆ। ਜੇ ਜਿਹੜੇ ਬੰਦਿਆਂ ਦੇ ਸੱਟਾਂ ਵੱਜੀਆਂ ਆ, ਲੜਾਈ ਹੋ ਗਈ ਮੰਨ ਲਓ, ਉਹ ਬੰਦੇ ਰਜਿੰਦਰਾ ਚ ਆ ਸਕਦੇ ਨੇ, ਸਾਡਾ ਬੰਦਾ ਕਿਉਂ ਨਹੀਂ ਰਜਿੰਦਰਾ ਚ ਆ ਸਕਦਾ? ਸਾਡੇ ਬੰਦੇ ਨੂੰ ਕਿਉਂ ਨਹੀਂ ਲਿਆ ਸਕਦੇ? ਸਾਡੇ ਬੰਦੇ ਨੂੰ ਕਿਉਂ ਬੰਦ ਕਰਤਾ? ਸਾਡੇ ਬੰਦੇ ਦੀ ਮੁਲਾਕਾਤ ਕਿਉਂ ਬੰਦ ਕਰਤੀ? ਪਰਿਵਾਰ ਨਾਲੋਂ 15 ਦਿਨ ਕਿਉਂ ਤੋੜ ਦਿੱਤਾ? ਕਿਹੜੇ ਕਾਰਨ ਨੇ, ਉਹ ਸਾਨੂੰ ਦੱਸਣ ਤਾਂ ਸਹੀ। ਉਹਨਾਂ ਨੇ ਕਿਹਾ ਕਿ ਸਿਕਿਉਰਿਟੀ ਰੀਜ਼ਨ ਆ। ਮੈਂ ਕਹਿੰਦਾ ਜੇਲ੍ਹ ਮੈਨੂਅਲ ਦੇ ਵਿੱਚ ਹੈਗਾ, ਜੇ ਸਿਕਿਉਰਿਟੀ ਰੀਜ਼ਨ ਆ, ਜੇਲ੍ਹ 12 ਵਜੇ ਬੰਦ ਹੋ ਜਾਂਦੀ ਆ। ਸਾਰੀ ਜੇਲ੍ਹ ਬੰਦ ਕਰਕੇ ਪਰਿਵਾਰ ਨੂੰ ਚੱਕੀ 'ਚ ਲੈ ਜਾਣ, 20 ਵਾਰੀ ਹੋਇਆ ਇਦਾਂ। ਮੇਰੇ ਕੋਲ ਗਏ ਨੇ, ਜੇਲ੍ਹ ਦੇ ਵਿੱਚੋਂ ਲਿਜਾ ਕੇ ਹਸਪਤਾਲ ਦੇ ਵਿੱਚ ਮੇਰੇ ਪਰਿਵਾਰ ਨੂੰ ਮਿਲਾਇਆ ਗਿਆ ਸੀ ਮੈਨੂੰ। ਇਹ ਸਾਰਾ ਕੁਝ ਜੇਲ੍ਹ ਕੋਲ ਸੰਭਵ ਆ। ਜੇ ਸਿਕਿਉਰਿਟੀ ਰੀਜ਼ਨ ਦੀ ਗੱਲ ਕਰਦੇ ਆਪਾਂ, ਫਿਰ ਉੱਥੇ ਭਾਈ ਬਲਵੰਤ ਸਿੰਘ ਵੀ ਆ, ਸਿਕਿਉਰਿਟੀ ਰੀਜ਼ਨ। ਇੱਥੇ ਬਹੁਤ ਬੰਦੇ ਨੇ ਇਦਾਂ ਦੇ, ਫਿਰ ਸਿਕਿਉਰਿਟੀ ਮਤਲਬ ਪਟਿਆਲੇ ਜੇਲ੍ਹ ਦੀ ਸਿਕਿਉਰਿਟੀ ਹੈ ਖਤਮ ਆ, ਆਪਾਂ ਇਹ ਮੰਨ ਲਈਏ? ਜੇ ਮੰਨ ਲਈਏ ਫਿਰ ਸਨੀ ਨੂੰ ਹੋਰ ਕਿਤੇ ਭੇਜ ਦੇਣ, ਜੇ ਉਹਨਾਂ ਨੂੰ ਸਿਕਿਉਰਿਟੀ ਦਾ ਡਰ। ਅਗਲੀ ਗੱਲ, ਸਾਡੇ ਬੰਦੇ ਅੰਦਰ ਜਾ ਸਕਦੇ ਨੇ, ਪਰਿਵਾਰ ਅੰਦਰ ਜਾ ਸਕਦਾ, ਡਿਉਢੀ 'ਚ ਜਾ ਸਕਦਾ ਆ, ਉਰਲਾ ਗੇਟ ਨਾ ਖੋਲ੍ਹਣ, ਪਤਾ ਉਹਨਾਂ ਕੋਲ ਸਾਰੇ ਤਰੀਕੇ ਹੈਗੇ ਆ। ਪਰ ਉਹ ਇਹ ਗੱਲ ਜੇਲ੍ਹ ਜਿਹੜੀ ਆ, ਉਹ ਇਹ ਗੱਲ ਖਤਮ ਕਰਦੀ ਆ। ਉਹਨਾਂ ਨੇ ਦਿਨ ਟਪਾਉਣੇ ਆ, ਦਿਨ ਟਪਾ ਕੇ ਜਦੋਂ ਹੌਲੀ ਹੌਲੀ ਫਿਰ ਕੀ ਹੋਊਗਾ, 10, 15 ਦੇ 20 ਦਿਨ ਲੰਘ ਜਾਣਗੇ, ਲੋਕਾਂ ਦਾ ਵੀ ਜ਼ੋਰ ਖਤਮ ਹੋ ਜਾਊਗਾ, ਕਿੰਨੇ ਕੁ ਵਾਰੀ ਲੋਕ ਇੱਥੇ ਆ ਜਾਣਗੇ। ਇਹ ਇਹਨਾਂ ਨੂੰ ਪਤਾ ਹੈ ਪ੍ਰਸ਼ਾਸਨ ਆ। ਪਰ ਮੈਂ ਇਹਨਾਂ ਨੂੰ ਕਹਿਣਾ ਵੀ ਇਸ ਵਾਰੀ ਤਜਰਬਾ ਵੱਖਰਾ ਹੋਊਗਾ। ਇਸ ਵਾਰੀ ਇਹ ਪਟਿਆਲੇ ਦਾ ਮਸਲਾ ਹੈ ਤੇ ਮੇਰੇ ਹੱਥ 'ਚ ਆ।
ਪੰਥ ਖੜੂਗਾ ਸਾਰਾ ਨਾਲ? ਕਿਉਂਕਿ ਜੋ ਖੜ ਹੀ ਰਿਹਾ, ਉਹੀ ਗੱਲ ਕਰ ਰਿਹਾ ਮੈਂ ਕਿ ਸੋਸ਼ਲ ਮੀਡੀਆ ਤੇ ਅਸੀਂ ਦੇਖ ਰਹੇ ਹਾਂ, ਬਹੁਤ ਸਾਰੀਆਂ ਪੋਸਟਾਂ ਹੱਕ ਚ ਆਉਂਦੀਆਂ ਨੇ।
ਬਿਲਕੁਲ, ਕਿਉਂ ਨਹੀਂ ਖੜੂਗਾ ਜੀ? ਹਾਂਜੀ, ਹਾਂ।
ਤੇ ਆਹ ਜਿਹੜੀ ਇਕੱਤਰਤਾ ਤੁਸੀਂ ਰੱਖੀ ਆ ਕੱਲ੍ਹ ਵਾਲੀ, ਇਹਦੇ 'ਚ ਤੁਹਾਨੂੰ ਲੱਗਦਾ ਕਿ ਕਿਸ ਤਰੀਕੇ ਦਾ ਜੇ ਤੁਸੀਂ ਫੈਸਲਾ ਕਰੋਗੇ, ਜਾਂ ਇੱਕ ਤਾਂ ਤੁਸੀਂ ਮੁਲਾਕਾਤ ਵਾਲਾ ਕਹਿ ਰਹੇ ਹੋ, ਇਸ ਤੋਂ ਇਲਾਵਾ ਹੋਰ ਵੀ ਤੁਹਾਡੀ ਮੰਗ ਰਹੂਗੀ ਕੋਈ?
ਨਹੀਂ, ਸਾਡੀ ਵੇਖੋ ਢਹਿੰਦੀ ਕਲਾ ਵਾਲੀ ਤੇ ਕੋਈ ਮੰਗ ਹੈ ਨਹੀਂ। ਸਾਡੀ ਤੇ ਇੱਕੋ ਹੀ ਮੰਗ ਹੈ ਵੀ ਜੇ ਤੁਸੀਂ ਕੁੱਟਿਆ ਵੀ ਤਾਂ ਸਾਡੇ ਬੰਦੇ ਦਾ ਮੈਡੀਕਲ ਕਰਾਓ।
ਠੀਕ ਹੈ।
ਠੀਕ ਹੈ ਜੀ। ਇਹ ਬਰਾਬਰ ਦੀ ਜਿਹੜਾ ਕੇਸ ਹੋਊਗਾ। ਸਾਡੀ ਡਿਮਾਂਡ ਇਹ ਤੇ ਨਹੀਂ ਵੀ ਤਰਲੇ ਕਰ ਰਹੇ ਜੀ ਕਿਉਂ ਸਾਡੇ ਬੰਦੇ ਨੂੰ ਮਾਰਤਾ ਜੀ, ਐਂ ਕਿਉਂ ਕਰਤਾ, ਇਹ ਨਹੀਂ ਹੈ। ਪਰ ਅਸੀਂ ਕਹਿੰਦੇ ਆ ਵੀ ਅਸੀਂ ਤਾਂ ਕਾਨੂੰਨ ਨੂੰ ਨਹੀਂ ਮੰਨ ਰਹੇ ਨਾ, ਸਾਨੂੰ ਤੁਸੀਂ ਕਹਿੰਦੇ ਹੋ ਵੀ ਕਾਨੂੰਨ ਤੋਂ ਬਾਗੀ ਨੇ ਇਹ ਵੀ ਕਾਨੂੰਨ ਨੂੰ ਮੰਨਦੇ ਨੇ।
ਜੀ,
ਤੁਸੀਂ ਤਾਂ ਕਾਨੂੰਨ ਦੇ ਰਖਵਾਲੇ ਹੋ।
ਠੀਕ ਹੈ, ਤੁਹਾਡੀ ਤੇ ਪਰਿਵਾਰ ਦੀ ਮੰਗ ਇਹੀ ਹੈ ਕਿ ਇੱਕ ਵਾਰ ਤਾਂ ਬੁਲਾਇਆ ਜਾਵੇ, ਚਾਹੇ ਪਰਿਵਾਰ ਨੂੰ ਬੁਲਾਇਆ ਜਾਏ, ਚਾਹੇ ਇੱਕ
ਤੁਸੀਂ ਤਾਂ ਕਾਨੂੰਨ ਨਾਲ ਖੜੋ। ਨਾ ਮਿਲਾਇਆ ਜਾਏ, ਮੈਡੀਕਲ ਕਰਾ ਕੇ ਲਿਆਉਣ ਜੀ।
ਠੀਕ ਹੈ।
ਦਿਨੇ ਮੈਡੀਕਲ ਕਰਾਉਣਾ, ਸਾਨੂੰ ਪਤਾ ਲੱਗੇ ਵੀ ਮੈਡੀਕਲ ਹੋ ਗਿਆ, ਉਹਨੂੰ ਕਿੰਨੀਆਂ ਸੱਟਾਂ ਵੱਜੀਆਂ ਨੇ, ਕੀ ਗੱਲ ਹੈ। ਜੇ ਦੂਜੇ ਬੰਦੇ ਜ਼ਖਮੀ ਹੋ ਕੇ ਮੈਡੀਕਲ ਜਾ ਸਕਦੇ ਰਜਿੰਦਰਾ 'ਚ, ਫਿਰ ਸਾਡਾ ਬੰਦਾ ਕਿਉਂ ਨਹੀਂ ਜਾ ਸਕਦਾ?
ਜੀ।
ਉਹਨਾਂ ਲਈ ਸਿਕਿਉਰਿਟੀ ਰੀਜਨ ਨਹੀਂ ਹੈਗਾ? ਉਹਨਾਂ ਲਈ ਵੀ ਸਿਕਿਉਰਿਟੀ ਰੀਜਨ ਹੈਗਾ, ਉਹਨਾਂ ਲਈ ਕਿਉਂ ਨਹੀਂ ਹੈਗਾ? ਉਹ ਤਾਂ ਹਿੱਟ ਲਿਸਟ ਤੇ ਰਹੇ ਨੇ ਖਾੜਕੂਆਂ ਤੇ, ਉਹਨਾਂ ਲਈ ਸਿਕਿਉਰਿਟੀ ਰੀਜਨ ਨਹੀਂ ਹੈਗਾ। ਤੇ ਫਿਰ ਜੇ ਐਡਾ ਸਿਕਿਉਰਿਟੀ ਰੀਜਨ ਸੀ ਤੇ ਫਿਰ ਤੁਸੀਂ 2 ਸਾਲ ਤੋਂ ਇਕੱਠੇ ਕਿਉਂ ਬੰਦ ਰੱਖੇ ਨੇ?
ਠੀਕ ਹੈ। ਅੱਛਾ, ਤੁਸੀਂ ਸੱਦਾ ਕਿਹਨਾਂ ਨੂੰ ਦਿੱਤਾ, ਇਹ ਜਾਂਦੇ ਜਾਂਦੇ ਤੁਸੀਂ ਇਹ ਜ਼ਰੂਰ ਦੱਸੋ।
ਪੂਰੀਆਂ ਸਿੱਖ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਤੋਂ ਲੈ ਕੇ ਜਿੰਨੇ ਵੀ
ਪੋਲੀਟੀਕਲ ਪਾਰਟੀਆਂ ਨੂੰ ਵੀ,
ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ, ਗੁਰੂ ਨਾਨਕ ਨਾਮ ਲੇਵਾ ਨੂੰ, ਸਾਰਿਆਂ ਨੂੰ ਅਸੀਂ। ਔਰ ਇੱਕ ਅਗਲੀ ਗੱਲ, ਉਸ ਤੋਂ ਬਾਹਰ ਵੀ ਜਿਹੜੇ ਹੱਕਾਂ ਲਈ ਲੋਕ ਲੜ ਸਕਦੇ ਨੇ, ਅਸੀਂ ਉਹਨਾਂ ਨੂੰ ਵੀ ਸੱਦਾ ਦਿੱਤਾ ਹੈ, ਚਾਹੇ ਉਹ ਕੋਈ ਵੀ ਹੋਣ, ਕਿਸੇ ਵੀ ਧਰਮ ਦੇ ਹੋਣ, ਕਿਸੇ ਵੀ ਜਾਤ ਦੇ ਹੋਣ, ਜਿਹੜੇ ਬੰਦੇ ਹੱਕਾਂ ਲਈ ਖੜ ਸਕਦੇ ਨੇ ਕੱਲ ਨੂੰ ਸਾਡੇ ਕੋਲ ਆਉਣਗੇ। ਔਰ ਸਾਡਾ ਜਿਹੜਾ ਪੰਥ ਆ, ਉਹਨਾਂ ਨੂੰ ਅਸੀਂ ਬਾਈ ਨੇਮ ਵੀ ਤੇ ਅਸੀਂ ਫੋਨ ਵੀ ਤੇ ਤੁਹਾਡੇ ਰਾਹੀਂ ਵੀ ਅਪੀਲ ਕਰਦੇ ਹਾਂ ਕਿ ਕੱਲ ਨੂੰ ਇੱਥੇ ਜ਼ਰੂਰ ਪਹੁੰਚਣ। ਅਸੀਂ ਆਪਣੇ ਬੰਦੇ ਨੂੰ ਇੱਕ ਵਾਰੀ ਵੇਖਣਾ ਆ ਵੀ ਕੀ ਆ ਉਹਦਾ, ਸਾਡਾ ਹੋਰ ਕੋਈ ਟੀਚਾ ਨਹੀਂ ਹੈ। ਨਾ ਹੀ ਅਸੀਂ ਉਹਨੂੰ ਮਲਮ ਪੱਟੀ ਕਰਨ ਜਾਣਾ, ਨਾ ਸਾਡਾ ਇਹ ਆ ਵੀ ਤੁਸੀਂ ਕੀਤਾ ਕੀ ਆ। ਜੇ ਕੀਤਾ ਤੇ ਬਰਾਬਰ ਦਾ ਪਰਚਾ ਦਿਓ। ਜਿਹੜੇ ਮੁਲਾਜ਼ਮਾਂ ਨੇ ਕੁੱਟਿਆ ਉਹਨਾਂ ਦੇ ਪਰਚਾ ਇਹ ਹੋਣਾ ਹੀ ਹੋਣਾ ਹੈ।
ਠੀਕ ਹੈ।
ਇਹ ਰੁਕ ਨਹੀਂ ਸਕਦਾ। ਇਸ ਲਈ ਅਸੀਂ ਇਕੱਤਰਤਾ ਸੱਦੀ ਹੈ, ਜੋ ਗੁਰਮਤਾ ਹੋਊਗਾ ਉਸ ਹਿਸਾਬ ਨਾਲ ਅਸੀਂ ਅੱਗੇ ਚੱਲ ਪਾਂਗੇ।
ਠੀਕ ਹੈ। ਸੋ ਬਾਬਾ ਬਖਸ਼ੀਸ਼ ਸਿੰਘ ਹੋਰਾਂ ਦੇ ਨਾਲ ਗੱਲ ਹੋਈ ਆ ਤੇ ਜਿਸ ਤਰੀਕੇ ਨਾਲ ਕਿਹਾ ਕਿ ਭਾਈ ਸੰਦੀਪ ਸਿੰਘ ਸਨੀ ਦੇ ਹੱਕ ਦੇ ਵਿੱਚ ਕੱਲ੍ਹ ਨੂੰ ਯਾਨੀ ਕਿ 14 ਸਤੰਬਰ ਨੂੰ ਪਟਿਆਲਾ ਦੇ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਦੇ ਵਿੱਚ ਇੱਕ ਵਿਸ਼ਾਲ ਇਕੱਤਰਤਾ ਕੀਤੀ ਗਈ ਹੈ। ਸਿੱਖ ਜਥੇਬੰਦੀਆਂ ਨੂੰ ਸੱਦਾ ਵੀ ਕਹਿ ਲਈਏ ਜਾਂ ਉਹਨਾਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਇਸ ਇਕੱਤਰਤਾ ਦੇ ਵਿੱਚ ਹੁਣ ਉਹ ਆਉਣ। ਕੱਲ ਫੈਸਲਾ ਕੀ ਹੁੰਦਾ ਇਹ ਦੇਖਣਾ ਹੋਊਗਾ।